ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆਂ ਮੇਲੇ ਪ੍ਰਭੂ, ਵਿਛੜਿਆਂ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੈ ਹਉਮੈ ਰੋਗ। ਨਾਨਕ ਸਤਿਗੁਰ ਤਿਣਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਨਾਨਕ ਸਤਿਗੁਰ ਤਿਣਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਸ਼ਬਦ ਮਰੈ ਤਾਂ ਮਾਰ ਮਰ, ਭਾਗੋਂ ਕਿਸ ਪੈ ਜਾਉ। ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾ ਕੋ ਨਾਉ। ਮਾਰੇ ਰਾਖੈ ਏਕ ਤੂੰ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ, ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਆਓ ਅੱਜ ਇਸ ਦੇ ਤੀਸਰੀ ਅਸ਼ਟਪਦੀ ਦੇ ਪਹਿਲੇ ਦੋ ਪਦਿਆਂ ਦੀ ਵਿਚਾਰ ਕਰੀਏ। ਇਹ ਤੀਸਰੀ ਅਸ਼ਟਪਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1010 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ। ਬਾਬਾ ਮੈਂ ਕੁਚੀਲ ਕਾਚੋ ਮਤਹੀਨ। ਹੇ ਮੇਰੇ ਵਾਹਿਗੁਰੂ, ਮੈਂ ਨਾਮ ਤੋਂ ਬਿਨਾ ਕੁਚੀਲ ਹਾਂ। ਕੁਚੀਲ ਗੰਦਾ। ਮੈਂ ਨਾਮ ਤੋਂ ਬਿਨਾ ਕੁਚੀਲ ਹਾਂ, ਕਾਚੋਂ ਕਾਚਾ, ਕਾਚਾ ਕਮਜ਼ੋਰ ਹਾਂ। ਮਤਹੀਣ ਅਤੇ ਨਾਮ ਤੋਂ ਬਿਨਾ ਮੈਂ ਮਤ ਤੋਂ ਹੀਣ ਹਾਂ। ਮੇਰੇ ਅੰਦਰ ਕੋਈ ਅਕਲ ਨਹੀਂ ਹੈ, ਕਿਉਂਕਿ ਮੈਂ ਨਾਮ ਦੇ ਨਾਲ ਨਹੀਂ ਜੁੜਿਆ। ਨਾਮ ਦੇ ਨਾਲ ਨਾ ਜੁੜਨ ਕਰਕੇ ਮੈਂ ਕੁਚੀਲ ਹਾਂ, ਮੈਂ ਕਾਚੋਂ ਕਮਜ਼ੋਰ ਹਾਂ ਅਤੇ ਮੈਂ ਅਕਲ ਤੋਂ ਹੀਣ ਹਾਂ। ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਅਤੇ ਨਾਮ ਤੋਂ ਬਿਨਾ ਕੋਈ ਵੀ ਕਿਸੇ ਦੀ ਕੋਈ ਪਾਇਆ ਹੀ ਨਹੀਂ ਹੈ। ਨਾਮ ਤੋਂ ਬਿਨਾ ਕਿਸੇ ਲੇਖੇ ਹੀ ਨਹੀਂ ਹੈ ਕੋਈ। ਨਾਮ ਬਿਨਾ ਕੋ ਕਛ ਨਹੀਂ, ਨਾਮ ਤੋਂ ਬਿਨਾ ਕੋਈ ਕੁਛ ਵੀ ਕਰਨ ਜੋਗਾ ਨਹੀਂ ਹੈ। ਗੁਰ ਪੂਰੈ ਪੂਰੀ ਮਤ ਕੀਨ।
ਗੁਰ ਪੂਰੈ, ਪੂਰੇ ਗੁਰੂ ਨੇ ਨਾਮ ਦੇ ਨਾਲ ਜੋੜ ਕੇ ਮੈਨੂੰ ਪੂਰਾ ਉਪਦੇਸ਼ ਦਿੱਤਾ, ਮੇਰੀ ਮੱਤ ਪੂਰੀ ਕਰ ਦਿੱਤੀ, ਉਹ ਮੱਤ ਦਿੱਤੀ, ਉਹ ਮੱਤ ਬਖਸ਼ੀ, ਜਿਸ ਕਰਕੇ ਇਸ ਜ਼ਿੰਦਗੀ ਦੇ ਵਿੱਚ, ਇਸ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਮੈਂ ਕੋਈ ਉਕਾਈ ਨਹੀਂ ਹੁਣ ਕਰਦਾ। ਇਹ ਮੱਤ ਦਿੱਤੀ ਪੂਰੇ ਗੁਰੂ ਨੇ। ਪੂਰੇ ਗੁਰੂ ਤੋਂ ਹੀ ਇਹ ਮੱਤ ਮਿਲਦੀ ਹੈ, ਕਿਉਂਕਿ ਪੂਰੇ ਗੁਰੂ ਤੋਂ ਬਿਨਾਂ ਕੋਈ ਢੋਈ ਹੀ ਨਹੀਂ ਮਿਲਦੀ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਢੋਈ ਤਿਸ ਹੀ ਨੂੰ ਮਿਲੈ। ਢੋਈ ਆਸਰਾ, ਉਸ ਵਾਹਿਗੁਰੂ ਦੇ ਚਰਨਾਂ ਦਾ ਆਸਰਾ। ਢੋਈ ਤਿਸ ਹੀ ਨੂੰ ਮਿਲੈ, ਜਿਨ ਪੂਰਾ ਗੁਰੂ ਲੱਭਾ। ਜਿਨ੍ਹਾਂ ਨੂੰ ਪੂਰਾ ਗੁਰੂ ਲੱਭ ਪੈਂਦਾ ਹੈ, ਉਹਨਾਂ ਨੂੰ ਹੀ ਉਸ ਪਰਮਾਤਮਾ ਦੇ ਚਰਨਾਂ ਦਾ ਆਸਰਾ ਮਿਲਦਾ ਹੈ। ਤਾਂ ਪੂਰਾ ਗੁਰੂ ਜਦੋਂ ਮਿਲਦਾ ਹੈ, ਪੂਰਾ ਗੁਰੂ ਫਿਰ ਪੂਰੀ ਮੱਤ ਦਿੰਦਾ ਹੈ। ਫਿਰ ਇਹ ਮਨੁੱਖ ਜੋ ਹੈ ਆਪਣੇ ਜੀਵਨ ਦੇ ਵਿੱਚ ਕੋਈ ਉਕਾਈ ਨਹੀਂ ਕਰਦਾ। ਸ਼ਬਦ ਮਰੈ ਤਾਂ ਮਾਰ ਮਰ, ਭਾਗੋਂ ਕਿਸ ਪੈ ਜਾਉ। ਸ਼ਬਦ ਮਰੈ, ਜਿਹੜਾ ਵੀ ਸ਼ਬਦ ਦੇ ਨਾਲ ਜੁੜ ਕੇ ਆਪਣਾ ਆਪ, ਆਪਣੀ ਹਉਮੈ, ਆਪਣਾ ਆਪਾ ਅੰਦਰੋਂ ਖਤਮ ਕਰ ਲੈਂਦਾ ਹੈ, ਇਸ ਤਰ੍ਹਾਂ ਮਰਦਾ ਹੈ ਸ਼ਬਦ ਦੇ ਨਾਲ ਜੁੜ ਕੇ, ਕਿਉਂਕਿ ਸ਼ਬਦ ਦੇ ਨਾਲ ਜੁੜ ਕੇ ਹੀ ਕੋਈ ਜੀਵਨ ਮੁਕਤ ਹੋ ਸਕਦਾ ਹੈ, ਇਸ ਜੀਂਦਿਆਂ ਹੋਇਆਂ ਹੀ ਮੁਕਤੀ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਜਿਸ ਦੇ ਅੰਦਰੋਂ ਹਉਮੈ ਚਲੇ ਗਈ, ਆਪਾ ਭਾਵ ਚਲਾ ਗਿਆ, ਉਹ ਫਿਰ ਜੀਂਦਿਆਂ ਹੋਇਆਂ ਹੀ ਮੁਕਤ ਹੋ ਜਾਂਦਾ ਹੈ। ਜੀਂਦਿਆਂ ਹੋਇਆਂ ਹੀ ਉਹ ਮਰਿਆ ਹੋਇਆ ਹੈ। ਇਹਨਾਂ ਵਿਕਾਰਾਂ ਵੱਲੋਂ ਉਹ ਹਟ ਜਾਂਦਾ, ਵਿਕਾਰਾਂ ਵੱਲੋਂ ਮਰ ਜਾਂਦਾ ਹੈ। ਸ਼ਬਦ ਮਰੈ, ਜਿਹੜਾ ਸ਼ਬਦ ਦੇ ਨਾਲ ਜੁੜ ਕੇ ਆਪਾ ਆਪ ਆਪਣੇ ਅੰਦਰੋਂ ਖਤਮ ਕਰ ਲੈਂਦਾ ਹੈ, ਆਪਣੇ ਅੰਦਰੋਂ ਹੰਕਾਰ ਖਤਮ ਕਰ ਲੈਂਦਾ ਹੈ, ਤਾਂ ਮਾਰ ਮਰ, ਮਰ ਮੌਤ ਦਾ ਸਹਿਮ ਮਾਰ ਮਾਰ ਕੇ, ਇਸ ਤਰ੍ਹਾਂ ਫਿਰ ਉਹ ਆਪਣੇ ਅੰਦਰੋਂ ਮੌਤ ਦਾ ਸਹਿਮ ਖਤਮ ਕਰ ਲੈਂਦਾ ਹੈ। ਉਸ ਨੂੰ ਫਿਰ ਮੌਤ ਦਾ ਕੋਈ ਡਰ ਨਹੀਂ ਰਹਿੰਦਾ। ਜਿਹੜਾ ਸ਼ਬਦ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਆਪਾ ਆਪ ਖਤਮ ਕਰ ਲੈਂਦਾ ਹੈ, ਉਸ ਨੂੰ ਫਿਰ ਮੌਤ ਦਾ ਕੋਈ ਡਰ ਨਹੀਂ ਰਹਿੰਦਾ। ਸ਼ਬਦ ਮਰੈ ਤਾਂ ਮਾਰ ਮਰ ਭਾਗੋਂ ਕਿਸ ਪੈ ਜਾਉ। ਉੱਦਾਂ ਤਾਂ ਜੋ ਮੌਤ ਹੈ, ਜੋ ਅਖੀਰ ਤੇ ਆਉਣੀ ਹੀ ਹੈ, ਉਸ ਤੋਂ ਕੋਈ ਭੱਜ ਕੇ ਕਿਤੇ ਜਾ ਨਹੀਂ ਸਕਦਾ, ਕਿਉਂਕਿ ਇਹ ਸਾਰਾ ਜਗਤ ਜੋ ਹੈ, ਜੋ ਵੀ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਉਹ ਸਾਰਾ ਖਤਮ ਹੋਣਾ ਹੀ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਛੋੜ ਸਗਲ ਜੰਜਾਲ। ਜੋ ਵੀ ਉਪਜਿਆ ਹੋਇਆ ਹੈ, ਉਸਨੇ ਅਖੀਰ ਤੇ ਖਤਮ ਹੋਣਾ ਹੀ ਹੈ, ਪਰ ਇਸ ਮੌਤ ਤੋਂ ਭੱਜ ਕੇ ਕੋਈ ਕਿਤੇ ਨਹੀਂ ਜਾ ਸਕਦਾ। ਪਰ ਸ਼ਬਦ ਦੇ ਨਾਲ ਜਿਹੜਾ ਜੁੜ ਕੇ ਮਰਦਾ ਹੈ, ਉਹ ਹੈ ਮਰਨਾ ਉਹਦਾ ਆਪਣਾ ਆਪ ਆਪਣੇ ਅੰਦਰੋਂ ਖਤਮ ਕਰਨਾ, ਇਹ ਹੈ ਅਸਲੀ ਮਰਨਾ। ਸ਼ਬਦ ਮਰੈ ਤਾਂ ਮਾਰ ਮਰ ਭਾਗੋਂ ਕਿਸ ਪਹਿ ਜਾਉ, ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾਂ ਕੋ ਨਾਉ। ਜਿਸ ਵਾਹਿਗੁਰੂ ਦੇ ਡਰ ਦੇ ਰਾਹੀਂ, ਅਦਬ ਦੇ ਰਾਹੀਂ, ਭੈ ਦੇ ਰਾਹੀਂ ਭਾਗੀਐ ਬਚ ਜਾਈਦਾ ਹੈ, ਇਸ ਮੌਤ ਦੇ ਸਹਿਮ ਤੋਂ ਬਚ ਜਾਈਦਾ ਹੈ। ਅੰਮ੍ਰਿਤ ਤਾਂ ਕੋ ਨਾਉ। ਉਸ ਵਾਹਿਗੁਰੂ ਦਾ ਨਾਮ ਜੋ ਹੈ, ਉਹ ਆਤਮਿਕ ਜੀਵਨ ਦੇਵਨ ਵਾਲਾ ਹੈ, ਜਿਸ ਦੇ ਨਾਮ ਦੇ ਨਾਲ ਜੁੜ ਕੇ ਅੰਦਰੋਂ ਉਸ ਮੌਤ ਦਾ ਜੋ ਸਹਿਮ ਜੋ ਹੈ, ਉਹ ਖਤਮ ਹੋ ਜਾਂਦਾ ਹੈ। ਜਿਸ ਕੈ ਡਰ ਭੈ ਭਾਗੀਐ, ਜਿਸ ਦੇ ਡਰ ਦੇ ਰਾਹੀਂ, ਜਿਸ ਦੇ ਅਦਬ ਦੇ ਰਾਹੀਂ ਇਸ ਮੌਤ ਦੇ ਸਹਿਮ ਤੋਂ ਬਚ ਜਾਂਦਾ ਹੈ, ਉਹ ਹੈ ਉਸ ਵਾਹਿਗੁਰੂ ਦਾ ਨਾਮ। ਨਾਮ ਦੇ ਜੁੜਿਆਂ ਅੰਦਰ ਕੋਈ ਵੀ ਫਿਰ ਮੌਤ ਦਾ ਸਹਿਮ ਨਹੀਂ ਰਹਿੰਦਾ। ਅੰਮ੍ਰਿਤ ਤਾਂ ਕੋ ਨਾਉ।
ਉਹ ਵਾਹਿਗੁਰੂ ਦਾ ਜੋ ਨਾਮ ਹੈ ਉਹ ਅੰਮ੍ਰਿਤ ਹੈ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ, ਜਿਸ ਤੇ ਪੀਤਿਆਂ ਫਿਰ ਆਤਮਿਕ ਮੌਤ ਨਹੀਂ ਆਉਂਦੀ। ਮਾਰੈ ਰਾਖੈ ਏਕ ਤੂੰ, ਬੀਜੋ ਨਾਹੀ ਥਾਉ। ਉਹ ਵਾਹਿਗੁਰੂ ਹੀ ਮਾਰਨ ਵਾਲਾ ਹੈ ਤੇ ਰੱਖਣ ਵਾਲਾ ਹੈ। ਉਹ ਇੱਕ ਵਾਹਿਗੁਰੂ ਦੇ ਹੀ ਇਹ ਸਭ ਕੁਛ ਹੱਥ ਦੇ ਵਿੱਚ ਹੈ। ਬੀਜੋ ਨਾਹੀ ਥਾਉ, ਹੋਰ ਕੋਈ ਇਹੋ ਜਿਹਾ ਥਾਂ ਨਹੀਂ ਹੈ। ਬੀਜੋ ਦੂਸਰਾ, ਦੂਸਰਾ ਹੋਰ ਕੋਈ ਥਾਂ ਨਹੀਂ ਹੈ ਜਿਹੜਾ ਕੋਈ ਮਾਰਨ ਤੋਂ ਰੱਖ ਸਕਦਾ ਹੋਵੇ। ਉਹੀ ਮਾਰਨ ਵਾਲਾ ਹੈ ਅਤੇ ਉਹ ਵਾਹਿਗੁਰੂ ਹੀ ਰੱਖਣ ਵਾਲਾ ਹੈ। ਬਾਬਾ ਮੈਂ ਕੁਚੀਲ ਕਾਚੋਂ ਮਤਹੀਨ, ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗੁਣ ਅਵਗਣ ਸੁਭਰ, ਗੁਣ ਨਹੀਂ ਬਿਨ ਕਿਉ ਘਰ ਜਾਉ। ਉਸ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਅਵਗੁਣ ਸੁਭਰ, ਸੁਭਰ ਨਕਾ ਨਕ ਭਰਨੇ, ਮੇਰੇ ਅੰਦਰ ਨਕਾ ਨਕ ਹੀ ਅਵਗੁਣ ਭਰੇ ਹੋਏ ਹਨ, ਕਿਉਂਕਿ ਮੈਂ ਨਾਮ ਦੇ ਨਾਲ ਨਹੀਂ ਜੁੜਿਆ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਏ, ਉਸ ਵਾਹਿਗੁਰੂ ਦੀ ਕੀਰਤੀ ਨਹੀਂ ਕੀਤੀ, ਇਸ ਕਰਕੇ ਮੇਰੇ ਅੰਦਰ ਅਵਗੁਣ ਸੁਭਰ, ਸੁਭਰ ਨਕਾ ਨਕ ਹੀ ਸਾਰੇ ਅਵਗੁਣ ਹੀ ਭਰੇ ਹੋਏ ਹਨ। ਗੁਣ ਨਹੀਂ, ਅਤੇ ਨਾਮ ਤੋਂ ਬਿਨਾਂ ਗੁਣ ਪੈਦਾ ਹੀ ਨਹੀਂ ਹੋ ਸਕਦੇ। ਬਿਨ ਗੁਣ ਕਿਉ ਘਰ ਜਾਉ, ਅਤੇ ਜਿਤਨਾ ਚਿਰ ਅੰਦਰ ਆਤਮਿਕ ਗੁਣ ਨਹੀਂ ਪੈਦਾ ਹੁੰਦੇ, ਉਤਨਾ ਚਿਰ ਮੈਂ ਉਸ ਵਾਹਿਗੁਰੂ ਦੇ ਦਰ ਤੇ ਕਿਸ ਤਰ੍ਹਾਂ ਜਾ ਸਕਦਾ ਹਾਂ? ਮੈਨੂੰ ਉਸ ਦੇ ਦਰ ਦਾ ਮਿਲਾਪ ਹੀ ਨਹੀਂ ਹੋ ਸਕਦਾ, ਮੇਰੇ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਮਿਲਾਪ ਨਹੀਂ ਹੋ ਸਕਦਾ ਜਦੋਂ ਤੱਕ ਮੇਰੇ ਅੰਦਰ ਸ਼ੁਭ ਗੁਣ, ਆਤਮਿਕ ਗੁਣ ਪੈਦਾ ਨਹੀਂ ਹੁੰਦੇ, ਕਿਉਂਕਿ ਮੈਂ ਤਾਂ ਔਗਣਾਂ ਦੇ ਨਾਲ ਹੀ ਭਰਿਆ ਹੋਇਆ ਹਾਂ। ਸਹਿਜ ਸ਼ਬਦ ਸੁਖ ਊਪਜੈ, ਬਿਨ ਭਾਗਾਂ ਧਨ ਨਾਹੀ। ਜਿਹੜਾ ਵੀ ਮਨੁੱਖ ਸਹਿਜ ਸਹਿਜ ਦੇ ਵਿੱਚ ਰਹਿ ਕੇ ਆਤਮਿਕ ਅਡੋਲਤਾ ਦੇ ਵਿੱਚ ਰਹਿੰਦਾ ਹੈ, ਡੋਲਦਾ ਨਹੀਂ ਹੈ, ਸ਼ਬਦ ਅਤੇ ਸ਼ਬਦ ਦੇ ਨਾਲ ਜੁੜਦਾ ਹੈ, ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਦਾ ਹੈ, ਸੁਖ ਉਪਜੈ, ਉਸ ਦੇ ਅੰਦਰ ਫਿਰ ਸਦਾ ਹੀ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ। ਬਿਨ ਭਾਗਾਂ ਧਨ ਨਾਹੀ, ਪਰ ਇਹ ਧਨ ਜੋ ਹੈ, ਇਹ ਆਤਮਿਕ ਧਨ, ਇਹ ਉਸ ਵਾਹਿਗੁਰੂ ਦਾ ਨਾਮ ਧਨ ਜੋ ਹੈ, ਇਹ ਭਾਗਾਂ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ। ਉਸ ਨੂੰ ਹੀ ਪ੍ਰਾਪਤ ਹੁੰਦਾ ਹੈ ਜਿਸ ਦੇ ਚੰਗੇ ਭਾਗ, ਪੂਰਬਲੇ ਕਰਮ, ਪੂਰਬਲੇ ਅੰਕੁਰ ਜਾਗ ਪੈਣ, ਉਸ ਤੇ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਜਿਨ ਕੈ ਨਾਮ ਨਾ ਮਨ ਵਸੈ, ਸੇ ਬਾਧੇ ਦੂਖ ਸਹਾਏ। ਜਿਨ੍ਹਾਂ ਦੇ ਅੰਦਰ ਉਸ ਵਾਹਿਗੁਰੂ ਦਾ ਨਾਮ ਨਹੀਂ ਵਸਿਆ, ਜਿਨ ਕੈ ਨਾਮ ਨਾ ਮਨ ਵਸੈ, ਜਿਨ੍ਹਾਂ ਦੇ ਮਨ ਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਨਹੀਂ ਵਸਿਆ ਹੋਇਆ, ਸੇ ਬਾਂਧੇ ਦੂਖ ਸਹਾਏ, ਉਹ ਫਿਰ ਔਗਣਾਂ ਦੇ ਵਿੱਚ ਬੱਝੇ ਹੋਏ ਸਦਾ ਦੁੱਖ ਹੀ ਸਹਾਰਦੇ ਹਨ। ਉਹਨਾਂ ਨੂੰ ਆਤਮਿਕ ਆਨੰਦ ਨਹੀਂ ਮਿਲਦਾ। ਆਤਮਿਕ ਆਨੰਦ ਮਿਲਣਾ ਹੈ ਨਾਮ ਦੇ ਨਾਲ ਜੁੜਿਆਂ। ਆਤਮਿਕ ਆਨੰਦ ਮਿਲਣਾ ਹੈ ਉਸ ਵਾਹਿਗੁਰੂ ਦੇ ਗੁਣ ਗਾਇਆਂ, ਉਸ ਵਾਹਿਗੁਰੂ ਦੇ ਗੁਣ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾ ਕੇ ਹੀ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਨਹੀਂ ਤਾਂ ਇਹ ਜ਼ਿੰਦਗੀ ਸਾਰੀ ਦੁੱਖਾਂ ਦੇ ਵਿੱਚ ਹੀ ਗੁਜ਼ਰ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ, ਆਪਣੇ ਨਾਮ ਦੀ ਬਖਸ਼ਿਸ਼ ਕਰਨ। ਸਤਿਗੁਰੂ ਦੇ ਅੱਗੇ ਝੋਲੀ ਅੱਡ ਕੇ ਨਾਮ ਦੀ ਹੀ ਭਿੱਖਿਆ ਮੰਗੀਏ। ਨਾਮ ਹੀ ਸਭ ਕੁਛ ਹੈ। ਜੇ ਨਾਮ ਮਿਲ ਗਿਆ ਤਾਂ ਸਭ ਕੁਛ ਦੀ ਹੀ ਪ੍ਰਾਪਤੀ ਹੋਗੀ। ਨਾਮ ਹੀ ਮੰਗੀਏ ਸਤਿਗੁਰੂ ਕੋਲੋਂ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਹੋਰ ਕੁਛ ਵੀ ਮੰਗਣਾ ਉਸ ਵਾਹਿਗੁਰੂ ਦੇ ਦਰ ਤੋਂ ਫਿਰ ਦੁੱਖ ਹੀ ਪੈਦਾ ਕਰਦਾ ਹੈ। ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਹੇ ਵਾਹਿਗੁਰੂ, ਆਪਣੇ ਨਾਮ ਦੀ ਬਖਸ਼ਿਸ਼ ਕਰੋ, ਜਿਸ ਕਰਕੇ ਮੇਰੇ ਅੰਦਰ ਸੰਤੋਖ ਆ ਜਾਵੇ। ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਅਤੇ ਮਨ ਦੇ ਅੰਦਰੋਂ ਸਾਰੀ ਜੋ ਤ੍ਰਿਸ਼ਨਾ ਹੈ, ਜੋ ਭੁੱਖ ਹੈ, ਆਸਾਂ ਦੀ ਭੁੱਖ ਹੈ, ਉਹ ਸਾਰੀ ਖਤਮ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।